जान्द जान्द जो उत्तर की नारी कृपैव वै पुत्र इन नीतियों ज्यादा भला या जैसा जो क्षत्रीय वै पुत्र साना कह दे ऐसा ना कोई सहेरा रखने वाला होवे रक्त पांचती नैन बेचारी जद गौतम गौतम होवे और बेबचारी पर अजान तक दिखया ना होवे तो रक्त तो जीना अमल को तो मांगे

ਇਹਨਾਂ ਦੇ ਬਾਈਕੋੜੇ ਜਾਣਾ ਚਾਹੀਦਾ ਹੈ ਇਹਨਾਂ ਅਖਿੱਤ ਕੇ ਮੁਖ ਮਹਿਰ ਪਾਵੈ ਇਹਨੂੰ ਮੁਖਿ ਜਨੇ ਸਤਨਾਮ ਕੀ ਲੋਹੋਂ ਮੋਹਰੇ ਨਾ ਉਹਨਾਂ ਨੂੰ ਜਤੀ ਲੋੜ ਹੈ ਇਸ ਦਾ ਕਿ ਤੁਸੀਂ ਕਹਿੰਦੇ ਪੋਟਾ ਨੂੰ ਸ਼ਿ ਭਾਗੋ ਜਾ ਕੇ ਮੁਥੇ ਜੈ ਕੰਦਰ ਲਾਓ ਉਹਨਾਂ ਨੂੰ ਭਾਗ ਦੇ ਕੇ ਉਹਨਾਂ ਨੂੰ ਬਰਾਹੁ ਕੇ ਨਾ ਤੁਸੀਂ ਜੇ ਇਹ ਜਾਂ ਤੂੰ ਹੋ ਸਕਦਾ ਵੀ ਤੁਹਾਡਾ ਇਹ ਕਿ ਤਰ੍ਹਾਂ ਸਫਲਾ ਹੋ ਜਾਵੇ ਇਹਨਾਂ ਅਖਿੱਤ ਕੇ ਮੁਖ ਮਹਿਰ ਪਾਵੈ ਕਹਿੰਦੇ ਉਹਦੇ ਰੋਖ ਵਿੱਚ ਭਾਗੋ